ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਥੋੜ੍ਹੇ ਦਿਨ ਪਹਿਲਾਂ ਭਾਈ ਕਨ੍ਹਈਆ ਜੀ ਯੁਵਕ ਸੇਵਾਵਾਂ ਕਲੱਬ ਵੱਲੋਂ ਇੱਕ ਵੀਡੀਓ ਬਣਾਈ ਗਈ ਸੀ, ਜਿਹਦੇ ਵਿੱਚ ਕਲੱਬ ਮੈਂਬਰਾਂ ਵੱਲੋਂ ਨਗਰ ਪੰਡੋਰੀ ਦੇ ਹੋਣਹਾਰ ਸਤਿਕਾਰਯੋਗ ਗ੍ਰੰਥੀ ਸਿੰਘ ਜੀ, ਬਾਬਾ ਕਰਮਜੀਤ ਸਿੰਘ ਜੀ, ਇਹਨਾਂ ਦੀ ਵੀਡੀਓ ਬਣਾਈ ਗਈ ਸੀ ਤੇ ਇਹਨਾਂ ਦੇ ਸੁਪੁੱਤਰ ਦੀ ਵੀਡੀਓ ਬਣਾਈ ਗਈ ਸੀ, ਜਿਹਦੇ ਵਿੱਚ ਸੰਗਤਾਂ ਤੋਂ ਸਹਿਯੋਗ ਮੰਗਿਆ ਗਿਆ ਸੀ, ਕਿਉਂਕਿ ਬਾਬਾ ਕਰਮਜੀਤ ਸਿੰਘ ਜੀ ਉਹ ਸ਼ਖਸੀਅਤ ਹਨ ਜੋ ਨਗਰ ਪੰਡੋਰੀ ਦੇ ਵਿੱਚ ਧੰਨ ਧੰਨ ਬਾਬਾ ਗੱਜਣ ਸਾਹਿਬ ਦੇ ਸਥਾਨ ਤੇ ਪਿਛਲੇ ਕੁਝ ਸਮੇਂ ਤੋਂ ਸੇਵਾ ਕਰ ਰਹੇ ਹਨ ਅਤੇ ਆਪਣੀ ਸੇਵਾ ਦੇ ਦੌਰਾਨ ਨਗਰ ਪੰਡੋਰੀ ਦੇ ਬਹੁਤ ਸਾਰੇ ਬੱਚਿਆਂ ਨੂੰ ਇਹ ਗੁਰਬਾਣੀ ਦੇ ਨਾਲ ਜੋੜ ਚੁੱਕੇ ਹਨ। ਤੇ ਹੁਣ ਇਹਨਾਂ ਵੱਲੋਂ ਬੇਨਤੀ ਹੋਈ ਸੀ ਕਿ ਬੱਚੇ ਕੀਰਤਨ ਕਰਨਾ ਚਾਹੁੰਦੇ ਨੇ ਅਤੇ ਉਹਨਾਂ ਨੂੰ ਹਾਰਮੋਨੀਅਮ ਦੀ ਲੋੜ ਆ। ਸੋ ਇਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਇਆਂ ਭਾਈ ਕਨ੍ਹਈਆ ਜੀ ਯੁਵਕ ਸਭਾ ਵੱਲੋਂ ਇੱਕ ਵੀਡੀਓ ਬਣਾਈ ਗਈ ਸੀ, ਜਿਹਦੇ ਵਿੱਚ ਸਾਫ਼-ਸਾਫ਼ ਇਹ ਕਿਹਾ ਗਿਆ ਸੀ ਵੀ ਤੁਸੀਂ ਉਹ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਆ, ਤਾਂ ਜੋ ਅਸੀਂ ਇਸ ਬੱਚੇ ਦੇ ਲਈ ਵੀਡੀਓ ਰਾਹੀਂ ਤੁਹਾਡੇ ਤੋਂ ਦਸਵੰਧ ਇਕੱਠਾ ਕਰ ਸਕੀਏ। ਕਿਉਂਕਿ ਅੱਜ ਦੇ ਸਮੇਂ ਵਿੱਚ ਲੋਕਾਂ ਕੋਲੇ ਸਮੇਂ ਦੀ ਬਹੁਤ ਘਾਟ ਆ, ਪਰ ਲੋਕਾਂ ਕੋਲੇ ਜੇਕਰ ਗੱਲ ਕਰੀਏ ਦਸਵੰਧ ਕੱਢਣ ਲਈ ਸਮਾਂ ਹੁੰਦਾ ਹੈ, ਪਰ ਲੋਕਾਂ ਲਈ ਸਮਾਜ ਸੇਵਾ ਲਈ ਦੂਜੇ ਲੋਟ ਜੋ ਆਪਾਂ ਸਮੇਂ ਦੀ ਗੱਲ ਕਰੀਏ, ਟਾਈਮ ਦੀ ਗੱਲ ਕਰੀਏ, ਉਹ ਬਹੁਤ ਘੱਟ ਮਿਲਦਾ ਹੈ। ਤੇ ਜਿਸ ਆਸ ਮੁਤਾਬਕ ਸਾਨੂੰ ਉਮੀਦ ਸੀ ਵੀ ਵੀਡੀਓ ਨੂੰ ਲਾਈਕ, ਕਮੈਂਟ, ਵਿਊ ਆਉਣਗੇ, ਉਸ ਹਿਸਾਬ ਨਾਲ ਓਨੇ ਵਿਊ ਨਹੀਂ ਆਏ ਤੇ ਸਾਨੂੰ ਵੀਡੀਓ ਤੋਂ ਉਸ ਹਿਸਾਬ ਨਾਲ ਕਮਾਈ ਨਹੀਂ ਹੋਈ ਵੀ ਜਿਸ ਹਿਸਾਬ ਨਾਲ ਅਸੀਂ ਇਹ ਹਾਰਮੋਨੀਅਮ ਲੈ ਆਈਏ। ਪਰ ਕਹਿੰਦੇ ਜੇ ਨੀਤਾਂ ਸਹੀ ਹੋਣ, ਪਰਮਾਤਮਾ ਦੀ ਕਿਰਪਾ ਹੋਵੇ ਤੇ ਜੇ ਸਾਡੀ ਸੋਚ ਸਹੀ ਹੋਵੇ, ਪਰਮਾਤਮਾ ਆਪ ਹੀ ਕਿਰਪਾ ਕਰ ਦਿੰਦਾ ਹੈ। ਤੇ ਵੀਡੀਓ ਦੇਖਣ ਤੋਂ ਬਾਅਦ ਸਾਡੇ ਸਤਿਕਾਰਯੋਗ ਭੂਆ ਜੀ ਜਸਵਿੰਦਰ ਕੌਰ ਜੀ ਕੈਨੇਡਾ ਵਾਲੇ, ਸੁਪੁੱਤਰੀ ਡਾਕਟਰ ਮੋਹਨ ਸਿੰਘ, ਉਹਨਾਂ ਨੇ ਜਦੋਂ ਵੀਡੀਓ ਦੇਖੀ ਤਾਂ ਉਹਨਾਂ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਕਿਸੇ ਦੇ ਵਿਊ ਦੀ ਲੋੜ ਨਹੀਂ, ਕਿਸੇ ਦੇ ਕਮੈਂਟ ਦੀ ਲੋੜ ਨਹੀਂ, ਕਿ ਜਿਹੜਾ ਹਾਰਮੋਨੀਅਮ ਆ ਇਹ ਸਾਡੇ ਵੱਲੋਂ ਦਿੱਤਾ ਜਾਵੇਗਾ ਬੱਚੇ ਨੂੰ। ਸੋ ਮੈਂ ਧੰਨਵਾਦ ਕਰਦਾ ਜੀ ਸਤਿਕਾਰਯੋਗ ਜਸਵੰਤ ਕੌਰ, ਜਿਨ੍ਹਾਂ ਨੂੰ ਪਿਆਰ ਨਾਲ ਜਸਵਿੰਦਰ ਕੌਰ ਵੀ ਕਿਹਾ ਜਾਂਦਾ ਹੈ, ਸੁਪੁੱਤਰੀ ਡਾਕਟਰ ਮੋਹਨ ਸਿੰਘ ਜੀ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਬਾਬਾ ਕਰਮਜੀਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਜਿਹੜੇ ਆ ਤੁਹਾਡੇ ਸਾਹਮਣੇ ਨੇ, ਸਿੱਖੀ ਸਰੂਪ ਦੇ ਵਿੱਚ ਨੇ, ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਇਹ ਹਾਰਮੋਨੀਅਮ ਭੇਟ ਕੀਤਾ ਜਾਂਦਾ। ਤੇ ਬੀਬਾ ਜਸਵਿੰਦਰ ਕੌਰ ਜੀ, ਉਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਬ੍ਰਦਰ ਆਏ ਨੇ ਬਲਦੇਵ ਸਿੰਘ ਮਿਸਤਰੀ ਜੀ, ਇਹਨਾਂ ਵੱਲੋਂ ਇਹ ਹਾਰਮੋਨੀਅਮ ਬੱਚੇ ਨੂੰ ਭੇਟ ਕੀਤਾ ਜਾਊਗਾ ਜੀ। ਬੋਲੇ ਸੋ ਨਿਹਾਲ।
ਬੇਨਤੀ ਹੈ ਜੀ ਸੰਗਤਾਂ ਨੂੰ ਕਿ ਹਰ ਵਾਰ ਆਪਾਂ ਇਹ ਨਹੀਂ ਚਾਹੁੰਦੇ ਵੀ ਆਪਾਂ ਵੀਡੀਓ ਬਣਾਈ ਚੱਲੀਏ ਤੇ NRI ਆਪਣੀ ਸਹਾਇਤਾ ਕਰੀ ਜਾਣਗੇ। ਇੱਕ ਬੇਨਤੀ ਆਪਣੇ ਨਗਰ ਨਿਵਾਸੀਆਂ ਨੂੰ ਤੇ ਆਪਣੇ ਜਿਹੜੇ ਪੰਜਾਬ ਦੇ ਵਿੱਚ ਹੋਰ ਲੋਕ ਰਹਿੰਦੇ ਨੇ ਵੀ ਤੁਸੀਂ ਵੀ ਆਪਣਾ ਯੋਗਦਾਨ ਜ਼ਰੂਰ ਪਾਇਆ ਕਰੋ। ਜੇ ਆਪਾਂ ਨੂੰ ਵੀਡੀਓ ਰਾਹੀਂ ਪੈਸੇ ਆਉਂਦੇ ਆ, ਵੀਡੀਓ ਦੀ ਕਮਾਈ ਤੋਂ ਹੀ ਪੈਸੇ ਆਉਂਦੇ, ਤਾਂ ਵੀਡੀਓ ਆਪਣੀ ਜ਼ਰੂਰ ਦੇਖਿਆ ਕਰੋ। ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਆਪਣੇ ਲਾਲਚ ਲਈ ਕੋਈ ਵੀਡੀਓ ਦੇਖਣੀ ਆ, ਆਪਾਂ ਕਿਸੇ ਸਮਾਜ ਸੇਵਾ ਲਈ ਵੀ ਵੀਡੀਓ ਜ਼ਰੂਰ ਦੇਖਿਆ ਕਰੋ। ਹੁਣ ਤੁਸੀਂ ਵੀਡੀਓ ਨਹੀਂ ਦੇਖੀ, ਪਰ ਸਾਡੀਆਂ ਨੀਤਾਂ ਸਹੀ ਸੀਗੀਆਂ, ਪਰਮਾਤਮਾ ਨੇ ਕਿਰਪਾ ਕਰਨੀ ਸੀ। ਭੂਆ ਜੀ ਜਸਵਿੰਦਰ ਕੌਰ ਕੈਨੇਡਾ ਵਾਲੇ, ਉਹਨਾਂ ਤੇ ਪ੍ਰਮਾਤਮਾ ਦੀ ਕਿਰਪਾ ਹੋਈ ਹੈ, ਉਹਨਾਂ ਨੇ ਇਹਨਾਂ ਤੇ ਕਿਰਪਾ ਕੀਤੀ ਹੈ ਤੇ ਬਹੁਤ ਵੱਡਾ ਯੋਗਦਾਨ ਅੱਜ ਉਹਨਾਂ ਨੇ ਇਸ ਵੀਰ ਲਈ, ਇਸ ਬੱਚੇ ਲਈ ਕੀਤਾ ਗਾ। ਸੋ ਬਾਬਾ ਜੀ ਵੀ ਖੁਸ਼ ਨੇ, ਬੱਚੇ ਵੀ ਖੁਸ਼ ਨੇ। ਤੁਸੀਂ ਆਪ ਦੇਖੋ ਵੀ ਅੱਜ ਜਦੋਂ ਪਤਾ ਲੱਗਿਆ ਵੀ ਸਵੇਰੇ ਬੇਨਤੀ ਹੋਈ ਵੀ ਹਾਰਮੋਨੀਅਮ ਗੁਰਦੁਆਰਾ ਸਾਹਿਬ ਆ ਚੁੱਕਿਆ ਹੈ, ਬਾਬਾ ਗੱਜਣ ਸਾਹਿਬ ਦੇ ਸਥਾਨ ਤੇ ਹਾਰਮੋਨੀਅਮ ਆ ਚੁੱਕਿਆ, ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚੇ ਹੁਣੇ ਹੀ ਪਹੁੰਚਣ ਲੱਗ ਚੁੱਕੇ ਨੇ। ਸ਼ਾਮ ਕਦੋਂ ਸ਼ਾਮ ਹੋਣੀ ਹੈ ਤੇ ਕਦੋਂ ਬੱਚਿਆਂ ਨੇ, ਹੋਰ ਆ ਬੱਚਿਆਂ ਨੇ ਇੱਥੇ ਆਉਣਾ ਗਾ, ਹਾਰਮੋਨੀਅਮ ਦਾ ਚਾਅ ਬੱਚਿਆਂ ਨੂੰ ਕਿੰਨਾ ਗਾ। ਸੋ ਬੇਨਤੀ ਆ ਵੀ ਹਰ ਇੱਕ ਇਨਸਾਨ ਨੂੰ ਸਮਾਜ ਦੇ ਲਈ ਕੁਝ ਨਾ ਕੁਝ ਕਰਨਾ ਜ਼ਰੂਰ ਚਾਹੀਦਾ ਹੈ। ਜੇਕਰ ਤੁਸੀਂ ਪੈਸੇ ਨਾਲ ਨਹੀਂ ਕਰ ਸਕਦੇ ਤਾਂ ਤੁਸੀਂ ਸਮੇਂ ਨਾਲ ਜ਼ਰੂਰ ਕਰਿਆ ਕਰੋ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਇੱਕ ਵੀਡੀਓ ਹੋਰ ਇਸ ਤੋਂ ਬਾਅਦ ਹੁਣ ਲੋੜਵੰਦ, ਤੁਹਾਨੂੰ ਪਤਾ ਭਾਈ ਕਨ੍ਹਈਆ ਜੀ ਯੁੱਗ ਸੇਵਾਵਾਂ ਕਲੱਬ ਕੋਲੇ ਕਿੰਨੇ ਲੋੜਵੰਦ ਆਉਂਦੇ ਨੇ, ਪਰ ਇਹ ਨਹੀਂ ਹੁੰਦਾ ਵੀ ਆਪਾਂ ਵੀਡੀਓ ਹਰੇਕ ਲੋੜਵੰਦ ਦੀ ਬਣਾਵਾਂਗੇ ਤੇ ਉਸ ਤੋਂ ਬਾਅਦ NRI ਭਰਾ ਜਾਂ ਭੈਣ ਆਪਣੀ ਸਹਾਇਤਾ ਕਰਨਗੇ। ਤੁਸੀਂ ਘਰ ਬੈਠੇ ਵੀ ਸਹਾਇਤਾ ਕਰ ਸਕਦੇ ਹੋ, ਉਹ ਵੀ ਬਿਨਾਂ ਪੈਸਾ ਖਰਚੇ ਤੋਂ। ਜਿਹੜੀ ਵੀ ਵੀਡੀਓ ਭਾਈ ਕਨ੍ਹਈਆ ਗਰੁੱਪ ਵੱਲੋਂ ਪੇਸ਼ ਹੋਊਗੀ, ਉਹ ਸਮਾਜ ਸੇਵਾ ਦੇ ਲਈ ਹੋਊਗੀ। ਪਹਿਲਾਂ ਵੀ ਆਪਾਂ ਤੁਹਾਨੂੰ ਪਤਾ ਹੀ ਹੈ ਵੀ ਨੀਲਾ ਸਿੰਘ ਦੇ ਦੋ ਜਵਾਕਾਂ ਨੂੰ ਜਿਹੜੇ ਜਿੰਨੇ ਟੈਸਟ ਹੋਏ, ਜਿੰਨਾ ਉਹਨਾਂ ਤੇ ਖਰਚਾ ਹੋਇਆ, ਭਾਈ ਕਨ੍ਹਈਆ ਗਰੁੱਪ ਵੱਲੋਂ ਕੀਤਾ ਗਿਆ ਗਾ। ਉਸ ਤੋਂ ਬਾਅਦ ਵੀ ਉੱਥੇ ਮਨੁੱਖਤਾ ਸੇਵਾ ਦੇ ਕੇਂਦਰ ਦੇ ਵਿੱਚ 20,000 ਰੁਪਇਆ ਗਿਆ, ਉਹ ਵੀ ਭਾਈ ਕਨ੍ਹਈਆ ਗਰੁੱਪ ਵੱਲੋਂ ਗਿਆ। ਤੇ ਹੁਣ ਵੀ ਜਿਹੜੇ ਹਾਰਮੋਨੀਅਮ ਦੀ ਸੇਵਾ ਹੋਈ ਹੈ, ਸਾਨੂੰ ਆਸ ਸੀ ਵੀ ਇਹ ਵੀਡੀਓ ਤੋਂ ਪੈਸੇ ਸਾਨੂੰ ਆ ਜਾਣਗੇ, ਪਰ ਸਿਰਫ 200 ਵਿਊ ਨਾਲ ਕੋਈ ਪੈਸਾ ਨਹੀਂ ਆਉਂਦਾ। ਜੇ ਵਿਊ ਚਾਹੀਦੇ ਨੇ, 1 ਲੱਖ ਵਿਊ ਦੇ ਨਾਲ 10,000 ਰੁਪਇਆ ਆਉਂਦਾ ਗਾ ਵੀਡੀਓ ਤੇ, ਤੇ ਲੱਖ ਵਿਊ ਦੇਖ ਲਓ ਕਦੋਂ ਹੁੰਦਾ ਗਾ, ਜੇ ਦੁਨੀਆ ਅੱਗੇ ਤੋਂ ਅੱਗੇ ਸ਼ੇਅਰ ਕਰਦੀ ਹੈ ਵੀਡੀਓ। ਹੁਣ ਮੈਂ ਬਸ ਇਸ ਤੋਂ ਬਾਅਦ ਜਾਣੀ ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਵੀਡੀਓ ਦੇਖੋ, ਕਿਉਂਕਿ ਆਪਣਾ ਕੰਮ ਜਿਹੜਾ ਹੋਣਾ ਸੀ ਉਹ ਪੂਰਾ ਹੋ ਚੁੱਕਿਆ ਤੇ ਬੱਚੇ ਨੂੰ ਹਾਰਮੋਨੀਅਮ ਮਿਲ ਚੁੱਕਿਆ, ਪਰਿਵਾਰ ਵੀ ਖੁਸ਼ ਆ, ਬੱਚਾ ਵੀ ਖੁਸ਼ ਆ। ਮੈਂ ਤਹਿ ਦਿਲੋਂ ਸਤਿਕਾਰਯੋਗ ਭੂਆ ਜੀ ਜਸਵਿੰਦਰ ਕੌਰ ਜੀ, ਉਹਨਾਂ ਦਾ ਧੰਨਵਾਦ ਕਰਦਾ ਤੇ ਨਾਲ ਹੀ ਸਰਦਾਰ ਬਲਦੇਵ ਸਿੰਘ ਮਿਸਤਰੀ, ਡਾਕਟਰ ਮੋਹਨ ਸਿੰਘ, ਸਮੂਹ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਿ ਪ੍ਰਮਾਤਮਾ ਵਾਹਿਗੁਰੂ ਸਾਰੇ ਹੀ ਪਰਿਵਾਰ ਨੂੰ ਤਰੱਕੀਆਂ ਬਖਸ਼ੇ, ਮਿਹਰਾਂ ਭਰਿਆ ਹੱਥ ਰੱਖੇ ਜੀ, ਅੱਗੇ ਤੋਂ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ੇ ਜੀ ਪਰਿਵਾਰ ਨੂੰ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।